ਨਾਮ ਕਾਮ ਬਹੀਨ ਪੇਖਤ ਧਾਮ ਹੂੰ ਨਹਿ ਜਾਹੇ। ਜੋ ਨਾਮ ਕਾਮਨਾ ਤੋਂ ਬਿਨਾਂ ਦਿਸਦਾ ਹੈ, ਜਿਸ ਦਾ ਕੋਈ ਘਰ ਘਾਟ ਨਹੀਂ ਹੈ। ਸਰਬ ਮਾਨ ਸਰਬਤਰ ਮਾਨ ਸਦੈਵ ਮਾਨਤ ਤਾਹੇ। ਜੋ ਸਭ ਦਾ ਮਾਨ ਅਤੇ ਸਭ ਦੁਆਰਾ ਮੰਨਿਆ ਜਾਣ ਵਾਲਾ ਅਤੇ ਜਿਸ ਨੂੰ ਸਦਾ ਅਸੀਂ ਮੰਨਦੇ ਹਾਂ। ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ। ਉਹ ਇੱਕ ਰੂਪ ਵਾਲਾ ਪਰ ਅਨੇਕਾਂ ਰੂਪਾਂ ਵਿੱਚ ਦਿਸਣ ਵਾਲਾ ਅਤੇ ਅਨੇਕਾਂ ਰੂਪਾਂ ਨੂੰ ਕਰਨ ਵਾਲਾ ਹੈ। ਖੇਲ ਖੇਲ ਅਖੇਲ ਖੇਲਨ ਅੰਤ ਕੋ ਫਿਰ ਏਕ। ਖੇਡ ਖੇਡ ਕੇ ਫਿਰ ਅਖੇਡਣ ਦੀ ਅਵਸਥਾ ਹੋ ਕੇ ਅੰਤ ਨੂੰ ਫਿਰ ਇੱਕ ਹੋ ਜਾਂਦਾ ਹੈ। ਦੇਵ ਭੇਵ ਨਾ ਜਾਣਹੀ ਜੇ ਵੇਦ ਔਰ ਕਤੇਬ। ਜਿਸ ਦਾ ਭੇਦ ਦੇਵਤੇ, ਵੇਦ ਅਤੇ ਕਤੇਬ ਸਾਮੀ ਧਰਮ ਪੁਸਤਕਾਂ ਨਹੀਂ ਜਾਣਦੇ। ਰੂਪ ਰੰਗ ਨਾ ਜਾਤ ਪਾਤ ਸੋ ਜਾਣਈ ਕਹਿ ਜੇਬ। ਜਿਸ ਦਾ ਰੂਪ ਰੰਗ ਜਾਤ ਪਾਤ ਪਤਾ ਨਹੀਂ ਕਿਹੋ ਜਿਹਾ ਹੈ। ਤਾਤ ਮਾਤ ਨਾ ਜਾਤ ਜਾਕਰ ਜਨਮ ਮਰਨ ਬਹੀਨ। ਜਿਸ ਦਾ ਪਿਤਾ ਮਾਤਾ ਅਤੇ ਜਾਤ ਨਹੀਂ ਹੈ ਅਤੇ ਜੋ ਜਨਮ ਮਰਨ ਦੇ ਚੱਕਰ ਤੋਂ ਰਹਿਤ ਹੈ। ਚੱਕਰ ਬਾਕਰ ਫਿਰੈ ਚਤੁਰ ਚੱਕ ਮਾਨਹੀ ਪੁਰ ਤੀਨ। ਜਿਸ ਦੇ ਹੁਕਮ ਦਾ ਤੇਜ਼ੀ ਨਾਲ ਘੁੰਮਦਾ ਹੋਇਆ ਬੱਕਰ ਚੱਕਰ ਚੌਹਾਂ ਚੱਕਾਂ ਵਿੱਚ ਪਾਉਂਦਾ ਫਿਰਦਾ ਹੈ ਅਤੇ ਜਿਸ ਦਾ ਹੁਕਮ ਤਿੰਨਾਂ ਲੋਕਾਂ ਵਿੱਚ ਮੰਨਿਆ ਜਾਂਦਾ ਹੈ। ਲੋਕ ਚੌਦਹ ਕੇ ਬਿਖੈ ਜਗ ਜਾਪਹੀ ਜਿਹਨ ਜਾਪ। ਜਿਸ ਦਾ ਜਾਪ 14 ਲੋਕਾਂ ਦੇ ਸਾਰੇ ਜਗਤ ਵਿੱਚ ਹੋ ਰਿਹਾ ਹੈ। ਆਦ ਦੇਵ ਅਨਾਦ ਮੂਰਤ ਥਾਪਿਓ ਸਭੇ ਜਿਹਿ ਥਾਪ। ਜੋ ਆਦ ਦੇਵ ਆਦ ਮੁੱਢ ਤੋਂ ਰਹਿਤ ਸਰੂਪ ਵਾਲਾ ਅਤੇ ਜਿਸ ਨੇ ਸਾਰੀ ਸ੍ਰਿਸ਼ਟੀ ਸਥਾਪਨਾ ਨੂੰ ਸਥਾਪਿਤ ਕੀਤਾ ਹੋਇਆ ਹੈ। ਪਰਮ ਰੂਪ ਪੁਨੀਤ ਮੂਰਤ ਪੂਰਨ ਪੁਰਖ ਅਪਾਰ। ਜੋ ਪਰਮ ਸ੍ਰੇਸ਼ਟ ਰੂਪ ਵਾਲਾ, ਪਵਿੱਤਰ ਸਰੂਪ ਵਾਲਾ ਅਤੇ ਪੂਰਨ ਅਤੇ ਅਪਾਰ ਪੁਰਖ ਹੈ। ਸਰਬ ਵਿਸਵ ਰਚਿਓ ਸੁਜੰਭਵ ਗੜਨ ਭੰਜਨ ਹਾਰ। ਜਿਸ ਆਪਣੇ ਆਪ ਹੋਣ ਵਾਲੇ ਸੁਜੰਭਵ ਨੇ ਸਾਰੇ ਜਗਤ ਨੂੰ ਰਚਿਆ ਹੈ ਅਤੇ ਸਭ ਨੂੰ ਬਣਾਉਣ ਅਤੇ ਢਾਉਣ ਵਾਲਾ ਹੈ। ਕਾਲਹੀਨ ਕਲਾ ਸੰਯੁਕਤ ਅਕਾਲ ਪੁਰਖ ਆਦੇਸ। ਉਸ ਕਾਲ ਰਹਿਤ ਕਲਾ ਸ਼ਕਤੀ ਸਹਿਤ ਅਕਾਲ ਪੁਰਖ ਨੂੰ ਨਮਸਕਾਰ ਹੈ। ਧਰਮ ਧਾਮ ਸੋ ਭਰਮ ਰਹਿਤ ਅਭੂਤ ਅਲਖ ਅਪੇਸ। ਉਹ ਧਰਮ ਦਾ ਸਰੋਤ ਭਰਮ ਤੋਂ ਰਹਿਤ, ਪੰਜਾਂ ਤੱਤਵਾਂ ਤੋਂ ਨਿਆਰਾ, ਅਦ੍ਰਿਸ਼ ਅਤੇ ਭੇਸ ਰਹਿਤ ਹੈ। ਅੰਗ ਰਾਗ ਨਾ ਰੰਗ ਜਾਕੇ ਜਾਤ ਪਾਤ ਨਾ ਨਾਮ।
ਜਿਸ ਨੂੰ ਸਰੀਰ ਦਾ ਮੋਹ ਨਹੀਂ, ਜਿਸ ਦਾ ਕੋਈ ਰੰਗ, ਜਾਤ ਪਾਤ ਜਾਂ ਨਾਮ ਨਹੀਂ ਹੈ। ਗਰਬ ਗੰਜਨ ਦੁਸ਼ਟ ਭੰਜਨ ਮੁਕਤ ਦਾਇਕ ਕਾਮ। ਜੋ ਅਹੰਕਾਰ ਨੂੰ ਨਸ਼ਟ ਕਰਨ ਵਾਲਾ ਹੈ, ਦੁਸ਼ਟਾਂ ਦਾ ਦਮਨ ਕਰਨ ਵਾਲਾ ਹੈ, ਮੁਕਤੀ ਦਾਤਾ ਅਤੇ ਕਾਮਨਾ ਪੂਰੀਆਂ ਕਰਨ ਵਾਲਾ ਹੈ। ਆਪ ਰੂਪ ਅਮੀਕ ਅਨਉਸਤਤ ਏਕ ਪੁਰਖ ਅਵਧੂਤ। ਜੋ ਆਪਣੇ ਰੂਪ ਵਾਲਾ ਆਪ ਹੀ ਹੈ ਅਤੇ ਗੰਭੀਰ ਹੈ, ਉਸਤਤ ਤੋਂ ਉੱਚਾ ਹੈ, ਮਾਇਆ ਤੋਂ ਅਪਵਿੱਤਰ ਰੂਪ ਵਾਲਾ ਪਵਿੱਤਰ ਇੱਕੋ ਇੱਕ ਪੁਰਸ਼ ਹੈ। ਗਰਬ ਗੰਜਨ ਸਰਬ ਭੰਜਨ ਆਦਿ ਰੂਪ ਅਸੂਤ। ਅਹੰਕਾਰ ਨੂੰ ਤੋੜਨ ਵਾਲਾ, ਸਭ ਨੂੰ ਭੰਨਣ ਵਾਲਾ, ਆਦਿ ਰੂਪ ਅਤੇ ਅਜਨਮਾ ਹੈ। ਅੰਗਹੀਨ ਅਭੰਗ ਅਨਾਤਮ ਏਕ ਪੁਰਖ ਅਪਾਰ। ਉਹ ਸਰੀਰ ਰਹਿਤ, ਨਾਸ਼ ਰਹਿਤ ਅਤੇ ਆਤਮਾ ਰਹਿਤ ਇੱਕ ਅਪਾਰ ਪੁਰਸ਼ ਹੈ। ਸਰਬ ਲਾਇਕ ਸਰਬ ਘਾਇਕ ਸਰਬ ਕੋ ਪ੍ਰਿਤਪਾਰ। ਉਹ ਸਭ ਕੁਝ ਕਰਨ ਦੇ ਯੋਗ, ਸਭ ਦਾ ਸੰਘਾਰਕ ਅਤੇ ਸਭ ਦਾ ਪਾਲਣਹਾਰ ਹੈ। ਸਰਬ ਗੰਤਾ ਸਰਬ ਹੰਤਾ ਸਰਬ ਤੇ ਅਨਪੇਖ। ਉਸ ਦੀ ਸਭ ਤੱਕ ਪਹੁੰਚ ਹੈ, ਉਹ ਸਭ ਦਾ ਸੰਘਾਰਕ ਅਤੇ ਸਭ ਤੋਂ ਨਿਰਾਲਾ ਹੈ। ਸਰਬ ਸ਼ਾਸਤਰ ਨਾ ਜਾਣਹੀ ਜਿਹ ਰੂਪ ਰੰਗ ਅਰ ਰੇਖ। ਉਸ ਦੇ ਰੂਪ ਰੰਗ ਅਤੇ ਆਕਾਰ ਰੇਖ ਨੂੰ ਸਾਰੇ ਸ਼ਾਸਤਰ ਜਾਣਦੇ ਤੱਕ ਨਹੀਂ। ਪਰਮ ਵੇਦ ਪੁਰਾਨ ਜਾਕਿਹ ਨੇਤ ਭਾਖਤ ਨਿਤ। ਉਸ ਦਾ ਵੇਦ ਪੁਰਾਣ ਆਦਿ ਸਾਰੇ ਧਰਮ ਗ੍ਰੰਥ ਸ੍ਰੇਸ਼ਟ ਅਤੇ ਬੇਅੰਤ ਰੂਪ ਵਿੱਚ ਸਦਾ ਵਰਣਨ ਕਰਦੇ ਹਨ। ਕੋਟ ਸਮ੍ਰਿਤ ਪੁਰਾਨ ਸ਼ਾਸਤਰ ਨਾ ਆਵਹੀ ਵਹੁ ਚਿੱਤ। ਕਰੋੜਾਂ ਸਿਮ੍ਰਿਤੀਆਂ, ਪੁਰਾਣਾਂ ਅਤੇ ਸ਼ਾਸਤਰਾਂ ਦੁਆਰਾ ਉਹ ਚਿਤਵਿਆ ਨਹੀਂ ਜਾ ਸਕਦਾ। ਮਧੁਭਾਰ ਛੰਦ ਤੁਐ ਪ੍ਰਸਾਦ। ਮਧੁਭਾਰ ਛੰਦ ਤੇਰੀ ਕਿਰਪਾ ਨਾਲ। ਗੁਣ ਗਨ ਉਦਾਰ। ਹੇ ਪ੍ਰਭੂ, ਤੂੰ ਉਦਾਰਤਾ ਆਦਿ ਗੁਣਾਂ ਦਾ ਸਮੂਹ ਹੈ। ਮਹਿਮਾ ਅਪਾਰ, ਅਪਾਰ ਮਹਿਮਾ ਵਾਲਾ ਹੈ। ਆਸਨ ਅਭੰਗ, ਅਸਥਿਰ ਆਸਣ ਵਾਲਾ ਹੈ। ਉਪਮਾ ਅਨੰਗ, ਤੇਰੀ ਉਪਮਾ ਨਿਰਾਧਾਰ ਅਨੰਗ ਹੈ। ਅਨਭਉ ਪ੍ਰਕਾਸ਼। ਹੇ ਪ੍ਰਭੂ, ਤੂੰ ਸੁੱਤੇ ਗਿਆਨ ਦਾ ਪ੍ਰਕਾਸ਼ਕ ਹੈ। ਨਿਸ ਦਿਨ ਅਨਾਸ, ਅਤੇ ਰਾਤ ਦਿਨ ਨਸ਼ਟ ਨਾ ਹੋਣ ਵਾਲਾ ਹੈ। ਆਜਾਨ ਬਾਹੋ, ਗੋਡਿਆਂ ਤੱਕ ਲੰਬੀਆਂ ਬਾਹਾਂ ਵਾਲਾ ਹੈ। ਸਾਹਾਨ ਸਾਹੋ, ਸ਼ਾਹਾਂ ਦਾ ਸ਼ਾਹ ਸਭ ਤੋਂ ਉੱਪਰ ਹੈ। ਰਾਜਾਨ ਰਾਜ, ਹੇ ਪ੍ਰਭੂ, ਤੂੰ ਰਾਜਿਆਂ ਦਾ ਰਾਜਾ ਹੈ। ਪਾਨਾਨ ਪਾਨ, ਸੂਰਜਾਂ ਦਾ ਸੂਰਜ ਹੈ।
ਦੇਵਾਨ ਦੇਵ, ਦੇਵਤਿਆਂ ਦਾ ਦੇਵਤਾ ਹੈ। ਉਪਮਾ ਮਹਾਨ, ਮਹਾਨ ਉਪਮਾ ਵਾਲਾ ਹੈ। ਇੰਦਰਾਨ ਇੰਦਰ, ਹੇ ਪ੍ਰਭੂ, ਤੂੰ ਇੰਦਰਾਂ ਦਾ ਇੰਦਰ ਹੈ। ਬਾਲਾਨ ਬਾਲ, ਬਾਲਾਂ ਦਾ ਬਾਲ ਸਰਬ ਸੁਭਾਅ ਵਾਲਾ ਹੈ। ਰੰਕਾਨ ਰੰਕ, ਗਰੀਬਾਂ ਦਾ ਵੀ ਗਰੀਬ ਹੈ। ਕਾਲਾਨ ਕਾਲ, ਕਾਲਾਂ ਦਾ ਵੀ ਕਾਲ ਹੈ। ਅਨਭੂਤ ਅੰਗ, ਹੇ ਪ੍ਰਭੂ, ਤੇਰਾ ਸਰੀਰ ਪੰਜ ਭੂਤਾਂ ਤੋਂ ਬਿਨਾਂ ਹੈ। ਆਭਾ ਅਭੰਗ, ਤੇਰੀ ਚਮਕ ਸਥਾਈ ਅਭੰਗ ਹੈ। ਗਤ ਮਿਤ ਅਪਾਰ, ਗਤੀ ਅਤੇ ਸੀਮਾ ਅਪਾਰ ਹੈ। ਗੁਣ ਗਨ ਉਦਾਰ, ਤੂੰ ਉਦਾਰਤਾ ਆਦਿ ਗੁਣਾਂ ਦਾ ਸਮੂਹ ਹੈ। ਮੁਨ ਗਨ ਪ੍ਰਣਾਮ, ਹੇ ਪ੍ਰਭੂ, ਤੈਨੂੰ ਸਾਰੇ ਮੁਨੀ ਪ੍ਰਣਾਮ ਕਰਦੇ ਹਨ। ਨਿਰਭੈ ਨਿਰਕਾਮ, ਤੂੰ ਭੈ ਰਹਿਤ ਅਤੇ ਨਿਸ਼ਕਾਮ ਹੈ। ਅਤ ਦੁਤ ਪ੍ਰਚੰਡ, ਤੇਰਾ ਤੇਜ ਪ੍ਰਤਾਪ ਅਤਿ ਅਤ ਪ੍ਰਚੰਡ ਹੈ। ਮਿਤ ਗਤ ਅਖੰਡ, ਤੇਰੀ ਗਤੀ ਅਤੇ ਸੀਮਾ ਅਖੰਡ ਸਥਿਰ ਹੈ। ਅਲਿੱਸਿ ਕਰਮ, ਹੇ ਪ੍ਰਭੂ, ਤੇਰੇ ਸਾਰੇ ਕਰਮ ਬਿਨਾਂ ਕੀਤੇ ਹੋ ਰਹੇ ਹਨ। ਅਦ੍ਰਿਸ਼ਯ ਧਰਮ, ਤੇਰਾ ਧਰਮ ਆਦਰਸ਼ ਰੂਪ ਹੈ। ਸਰਬਾ ਪਰਨਾਢਿਆ, ਤੂੰ ਸਭ ਦਾ ਪ੍ਰਿਤਪਾਲਕ ਹੈ। ਅਨਡੰਡ ਬਾਢਿਆ, ਨਿਸ਼ਚੈ ਹੀ ਬਿਨਾਂ ਦੰਡ ਦੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।